ਸਭ ਤੋਂ ਪਹਿਲਾਂ ਤਾਂ ਵੀਰ ਜੀ ਸਾਨੂੰ ਦੱਸੋ ਵੀ ਇਹ ਕਿਹੜੀ ਜਗ੍ਹਾ ਚੱਲੀ ਆ?
ਵੀਰ ਜੀ, ਇਹ ਚੱਲੀ ਆ ਅਮਰੀਕਾ।
ਤੇ ਆਹ ਹੁੱਕ ਲਾਈ ਹੋਈ ਆ ਜਿਵੇਂ ਆਪਾਂ ਆਮ ਲਾ ਕੇ ਦਿੰਨੇ।
ਹਾਂ, ਰੀਨਲ ਹੁੱਕ ਐ, ਜਿਪਸੀ ਵਾਲੀ ਰੀਨਲ ਹੁੱਕ ਲਾ ਕੇ ਦਿੱਤੀ ਉਹਨਾਂ ਨੇ ਬਾਈ ਕਸਟਮਰ ਦੀ ਰਿਕੁਆਇਰਮੈਂਟ ਤੇ। ਜਮਜੂਤ ਦਾ ਝੋਟਾ ਹੀ ਕਹਿੰਦੇ ਜੀ ਇਹਨਾਂ ਨੂੰ।
ਠੀਕ, <laughs> ਸਹੀ ਗੱਲ ਆ ਬਾਈ ਦੀ, ਜਮਦੂਤ ਦਾ ਝੋਟਾ ਹੀ ਆ।
ਹਾਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਇੱਕ ਵਾਰ ਫਿਰ ਤੋਂ ਪਹੁੰਚੇ ਹਾਂ ਚਾਨਾ ਮੋਟਰਸ ਮੋਗਾ ਕੋਲ। ਸਾਡੇ ਨਾਲ ਨੇ ਬਾਈ ਗੁਰਿੰਦਰ ਸਿੰਘ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਕੀ ਹਾਲ ਆ ਬਾਈ?
ਠੀਕ ਆ ਜੀ, ਸਵਾਗਤ ਆ।
ਵਧੀਆ ਜੀ, ਵਧੀਆ, ਹੋਰ ਠੀਕ ਠਾਕ।
ਅੱਜ ਆਪਣੇ ਕੋਲੇ willy jeep ਤਿਆਰ ਆ ਜੀ ਚੌੜੇ ਟਾਇਰਾਂ ਦੇ ਨਾਲ। ਸਭ ਤੋਂ ਪਹਿਲਾਂ ਤਾਂ ਵੀਰ ਜੀ ਸਾਨੂੰ ਦੱਸੋ ਵੀ ਇਹ ਕਿਹੜੀ ਜਗ੍ਹਾ ਚੱਲੀ ਆ?
ਵੀਰ ਜੀ, ਇਹ ਚੱਲੀ ਆ ਅਮਰੀਕਾ।
ਅੱਛਾ, ਅਮਰੀਕਾ ਚੱਲੀ ਆ।
ਅਮਰੀਕਾ ਦਾ, ਹਾਂ, ਬਾਈਆਂ ਦਾ ਆਪਣਾ ਆਰਡਰ ਸੀਗਾ ਤੇ ਅਮਰੀਕਾ ਭੇਜਣੀ ਆ ਗੱਡੀ ਵੀਰੇ।
ਹਾਂਜੀ, ਤੇ ਉਹ ਬਾਈ ਥੱਲੇ ਕੀ ਆ ਜੀ, ਉਹ ਨੰਬਰ ਪਲੇਟ ਦੇ ਥੱਲੇ?
ਇਹ ਵੀਰੇ ਹਾਰਨ ਹਾਰਨ ਲਾਏ ਆ, ਉੱਤੇ ਕਵਰ ਪਾਤੇ ਆ, ਉਹ ਵੀ ਢੱਕਣ ਤੋਂ ਢੱਕਤੇ ਆ ਵੀ ਕੋਈ ਰੋਕਣ ਦੇ ਵਗੈਰਾ ਨਾ, ਕੋਈ ਰੋਕੇ ਨਾ ਕੋਈ ਗੱਡੀ ਨੂੰ।
ਅੱਛਾ ਅੱਛਾ,
ਹਾਂ
ਤੇ ਆਹ ਤੁਸੀਂ ਦੇਖ ਸਕਦੇ ਆ ਵੀ ਅਸੈਸਰੀ ਵਗੈਰਾ ਆਹ ਸਾਰੀ ਲਗਾਈ ਹੋਈ ਆ ਸਪੈਸ਼ਲ ਇਹਨੂੰ। ਤੇ ਆਹ ਚੀਜ਼ ਬਾਰੇ ਦੱਸੋ ਥੋੜੀ ਜਿਹੀ, ਇਹ ਘੱਟ ਲੱਗੀ ਹੁੰਦੀ ਆ।
ਬਾਈ ਜੀ, ਇਹ ਸ਼ੋਅ ਹੀ ਆ।
ਅੱਛਾ,
ਇਹ ਆਮ ਸਾਰੀਆਂ ਗੱਡੀਆਂ ਨੂੰ ਤਕਰੀਬਨ ਜਿਹੜੀਆਂ ਬਾਹਰ ਕੋਈ ਜਾਂਦੀਆਂ ਕਾਲੇ ਰੰਗ ਦੀਆਂ ਗੱਡੀਆਂ, ਉਹਨਾਂ ਨੂੰ ਇਹ ਅੱਜ ਕੱਲ੍ਹ ਲੱਗਦਾ, ਇਹਨੂੰ ਟਾਪਾ ਜਿਹਾ ਕਹਿ ਦਿੰਦੇ ਆ ਤੇ ਬਸ ਹਰੇਕ ਦੀ ਡਿਮਾਂਡ ਆ ਵੀ ਇਹ ਲਾਉਣਾ ਹੀ ਲਾਉਣਾ।
ਹਾਂਜੀ, ਠੀਕ ਹੈ, ਸ਼ੋਅ ਨੂੰ ਬਣਾਇਆ ਹੋਇਆ।
ਹਾਂਜੀ, ਇਹ ਸ਼ੋਅ ਨੂੰ ਬਣਿਆ ਵਾ।
ਠੀਕ ਹੈ। ਆਹ ਲਾਈਟਾਂ, ਹਾਂਜੀ, ਤੇ LED ਲਾਈਟਾਂ ਲੱਗੀਆਂ।
LED ਲਾਈਟਾਂ ਬਾਈ ਜੀ। ਹਾਂਜੀ,
ਇੱਕ ਆਹ ਚੀਜ਼ ਯੂਨੀਕ ਆ, ਇਹਦੇ ਬਾਰੇ ਦੱਸੋ।
ਇਹ ਬਾਈ ਜੀ LED light ਹੀ ਆ ਗਈ, ਇਹ ਰਿੰਗ ਦੇ ਹਿਸਾਬ ਨਾਲ ਹੀ ਚੱਲਦੀ ਹੈ ਜੀ।
ਅੱਛਾ
ਹਾਂ, ਰਿੰਗ ਦੇ ਹਿਸਾਬ ਨਾਲ ਹੀ ਚੱਲਦੀ ਸਾਰੀ ਇਹ।
ਅੱਛਾ, ਇਹ ਕਲਰ ਸਿੰਗਲ ਕਲਰ ਕੱਢਦੀ ਆ।
ਹਾਂਜੀ, ਸਿੰਗਲ ਕਲਰ, ਵਾਈਟ ਵੀ ਕੱਢਦੀ ਹੈ, LED ਵੀ ਕਰਦੀ, ਤੁਹਾਨੂੰ ਚਲਾ ਕੇ ਵਿਖਾ ਦੇਣਾ ਮੈਂ।
ਠੀਕ ਆ, ਹਾਂਜੀ, ਚਲਾ ਕੇ ਦਿਖਾ ਦਿਓ ਮਾੜਾ ਜਿਹਾ, ਚਲਾ ਕੇ ਦਿਖਾ।
ਹਾਂ
ਬਾਕੀ ਤੁਸੀਂ ਦੇਖ ਸਕਦੇ ਆ ਵੀ ਆਹ ਦੇਖੋ LED ਲਾਈਟਾਂ, ਆਹ ਦੇਖ ਲਓ। ਅੱਛਾ, ਉਹਦੇ ਨਾਲ ਵੀ ਕਰੀ ਹੋਈ ਆ, ਠੀਕ ਆ। ਆਹ ਦੇਖ ਲਓ ਵੀ ਕਿਸ ਤਰ੍ਹਾਂ ਦੀਆਂ ਇਹ ਲੱਗਦੀਆਂ ਨੇ ਜਗਦੀਆਂ। ਆਹ ਜਿਵੇਂ ਪ੍ਰੈਸ਼ਰ ਹਾਰਨ ਵਗੈਰਾ, ਇਹ ਡਿਮਾਂਡ ਸੀਗੀ ਜੀ ਕਸਟਮਰ ਦੀ?
ਹਾਂਜੀ ਹਾਂਜੀ, ਡਿਮਾਂਡ ਸੀ ਉਹਨਾਂ ਦੀ ਬਾਈ ਉਹਨਾਂ ਦੀ।
ਅੱਛਾ, ਇਹ ਸਪੈਸ਼ਲ ਲਵਾਏ ਆ।
ਹਾਂਜੀ ਹਾਂਜੀ ਹਾਂਜੀ, ਵਰਕਿੰਗ ਵਰਕਿੰਗ।
ਉਹ ਵੀ ਦੋਵੇਂ ਵਰਕਿੰਗ ਆ ਜੀ, ਪ੍ਰੈਸ਼ਰ ਹਾਰਨ ਵੀ ਇਹ ਵੀ।
ਹਾਂਜੀ ਹਾਂਜੀ।
ਬਾਕੀ ਆ ਤੁਸੀਂ ਦੇਖ ਸਕਦੇ ਵੀ ਆਰਕ ਵਗੈਰਾ ਤੇ ਇੰਡੀਕੇਟਰ ਤੇ ਹੋਰ ਆਹ ਤਾਂ ਦੂਜਾ ਆਹ ਤਾਂ ਨਹੀਂ ਵਰਕਿੰਗ ਹੋਣਾ ਸਲਾਂਸਰ, ਸ਼ੋ ਨੂੰ ਲੱਗਿਆ।
ਨਹੀਂ, ਇਹ ਵਰਕਿੰਗ ਨਹੀਂ ਬਾਈ ਜੀ, ਇਹ ਸ਼ੋਅ ਨੂੰ ਹੀ ਲੱਗਾ। ਹਾਂਜੀ ਹਾਂ, ਇੰਜਣ ਬਲੈਰੋ ਟਰਬੋ ਵੀਰੇ।
ਹਾਂ, ਇੰਜਣ ਕਿਹੜਾ ਜੀ ਇਹਦੇ ਵਿੱਚ? ਇਹ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਆ ਵੀ ਬਲੈਰੋ ਟਰਬੋ ਇੰਜਣ, ਇਹ ਓਵਰਹਾਲ ਕਰਕੇ ਇੰਜਣ ਰੱਖੇ ਹੁੰਦੇ ਆ ਜੀ।
ਹਾਂਜੀ, ਓਵਰਹਾਲ
ਸਾਰਾ ਨਵੇਂ ਸਿਰੋਂ ਤਿਆਰ, ਇੱਕ ਤਰ੍ਹਾਂ ਨਾਲ ਆਪਾਂ ਨਵਾਂ ਹੀ ਕਹਿ ਸਕਦੇ ਆ ਇੰਜਣ ਇਹਨੂੰ, ਸਾਰਾ ਓਕੇ ਕਰਕੇ ਰੱਖਿਆ ਹੁੰਦਾ।
ਨਵਾਂ ਬੋਰ ਕਰਕੇ ਵੀਰੇ, ਸਾਰਾ ਨਵੇਂ ਸਰਵੇ, ਨਵੀਂ ਕੁੱਪੀ, ਸਾਰਾ ਸਮਾਨ ਨਵਾਂ, ਬ੍ਰੈਂਡ ਨਿਊ।
ਹਾਂਜੀ, ਬ੍ਰੇਕ ਬੂਸਟਰ ਤੱਕ ਨਵੇਂ, A to Z ਚੀਜ਼ ਨਵੀਂ ਲੱਗੀ ਹੁੰਦੀ ਆ, ਇੱਕ ਤਰ੍ਹਾਂ ਨਾਲ ਨਵੇਂ ਸਿਰੋਂ ਤਿਆਰ ਆ।
ਹਾਂਜੀ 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 ਹਾਂ
ਇਹ ਬਾਈ ਜੀ ਚੌੜੇ ਟਾਇਰ ਇਹਨੂੰ ਪਾਏ ਹੋਏ ਆ ਹਨਾ, ਇਹਨੂੰ 2 ਫੁੱਟੇ ਟਾਇਰ ਕਹਿੰਦੇ ਆ।
ਹਾਂਜੀ ਹਾਂਜੀ। 2 ਫੁੱਟ ਟਾਇਰ ਕਹਿੰਦੇ ਜੀ ਇਹਨੂੰ। ਇਹਦਾ ਇਹ 19 45 17 ਹੁੰਦਾ ਜੀ ਵੈਸੇ ਇਹਦਾ।
ਠੀਕ ਆ, ਠੀਕ ਆ।
ਇਹ 2 ਫੁੱਟੇ ਟਾਇਰ ਕਹਿ ਦਿੰਦੇ, ਗਾਹਕ ਦੀ ਡਿਮਾਂਡ ਤੇ ਆਪਾਂ ਪਾਏ ਟਾਇਰ।
ਅੱਛਾ, ਕਸਟਮਰ ਦੀ ਡਿਮਾਂਡ ਸੀ, ਜਾਣੀ ਪੂਰੇ ਜਿਹੜੇ ਵੱਡੇ ਚੱਲਦੇ ਆ ਤਕਰੀਬਨ ਇਹੀ ਟਾਇਰ ਆ ਜਿਹੜੇ ਜ਼ਿਆਦਾ ਵੱਡੇ ਚੱਲਦੇ ਆ।
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ
ਬਾਕੀ ਤੁਸੀਂ ਗੱਡੀ ਦੀ ਲੁੱਕ ਦੇਖ ਸਕਦੇ ਆ, ਜਿਵੇਂ ਆ thar ਵਾਲਾ ਕੱਪੜਾ ਲੱਗਿਆ ਹੋਇਆ ਵਾ, ਹੁੱਡ ਨੂੰ ਵਧੀਆ ਕਰਕੇ ਸਾਰਾ ਸਮਾਨ ਲਗਾਇਆ।
ਹਾਂਜੀ। ਆਹ ਸੀਟਾਂ ਦੀ ਕੁਆਲਿਟੀ ਦੇਖੋ, ਸੀਟਾਂ ਲਾਈਆਂ ਇਹ ਨੋਵਾ ਦੀਆਂ ਲਾਈਆਂ ਵੀਰੇ, ਨੋਵਾ ਕ੍ਰੈਸਟਾ ਦੀਆਂ।
ਹਾਂ, ਅੱਛਾ, ਇਹ ਨੋਵਾ ਕ੍ਰੈਸਟਾ ਦੀਆਂ ਸੀਟਸ ਲਗਾਈਆਂ ਗਈਆਂ ਨੇ ਜੀ। ਬਾਕੀ ਤੁਸੀਂ ਆਹ ਫੁੱਟ ਰੈਸਟ ਵਗੈਰਾ ਦੇਖ ਸਕਦੇ ਆ, ਸਾਰਾ ਕੁਝ ਓਕੇ। ਇਹ ਲਾਈਟਾਂ ਕਿਹੜੀਆਂ ਨੇ ਜੀ ਇਹ?
ਇਹ can ਲਾਇਆ। ਇਹ LED ਲਾਈਟਾਂ ਵੀਰੇ, ਇਹ ਰਿੰਗ ਬਹੁਤ ਸੋਹਣਾ ਚੱਲਦਾ ਇਹਨਾਂ 'ਚ ਵੀ। ਇਹ ਜਦੋਂ ਰਾਤ ਨੂੰ ਚੱਲਦੀਆਂ ਬਹੁਤ ਸੋਹਣੀਆਂ ਲੱਗਦੀਆਂ ਇਹ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਇਹ ਵੀ ਇੱਕ ਸਪੈਸ਼ਲ ਚੀਜ਼ ਵੈਸੇ ਲਵਾਈ ਹੋਈ ਆ, ਬਹੁਤ ਜੱਚਦੀ ਆ। ਇੱਕ ਆਹ ਦੱਸੋ ਇਹਦੇ ਬਾਰੇ।
ਇਹ ਫਾਰਮ ਜੈਕ ਆ ਬ੍ਰਦਰ। ਮੰਨ ਲਓ ਜੇ ਕੋਈ ਗੱਡੀ ਕਈ ਵਾਰੀ ਖੁੱਬਦੀ ਕਰਦੀ ਹੈ, ਇਹਨੂੰ ਖੋਲ ਕੇ ਆਪਾਂ ਵਰਕਿੰਗ 'ਚ ਹੋ ਜਾਂਦਾ ਤੇ ਇਹਦੇ ਨਾਲ ਗੱਡੀ ਤਾਂ ਚੱਕੀ ਜਾਂਦੀ ਹੈ।
ਅੱਛਾ ਜੀ। ਹਾਂਜੀ ਹਾਂਜੀ, ਵੈਸੇ ਰੇਅਰ ਆ ਹਨਾ, ਘੱਟ ਲੱਗਦੇ ਆ ਇਹ ਤਾਂ ਹੁਣ ਕੋਈ ਓ ਹੀ ਲਵਾਉਂਦਾ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ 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 2-3 ਟਨ ਦੀ ਕਪੈਸਿਟੀ ਹੁੰਦੀ ਹੈ ਤੇ ਕਾਫੀ ਇਹਦਾ ਫਾਇਦਾ ਵੈਸੇ ਲੱਗੇ ਦਾ।
ਠੀਕ ਆ ਜੀ। ਹਾਂ, ਬਾਕੀ ਤੁਸੀਂ ਦੇਖ ਸਕਦੇ ਵੀ ਲੁੱਕ ਬਹੁਤ ਵਧੀਆ ਬਣਦੀ ਆ ਗੱਡੀ ਦੀ ਇਹਦੇ ਨਾਲ। ਬਾਕੀ ਆ ਲਾਈਟ ਵਗੈਰਾ ਤੇ ਆ ਹੁੱਕ ਲਾਈ ਹੋਈ ਆ, ਜਿਵੇਂ ਆਪਾਂ ਆਮ ਲਾ ਕੇ ਦਿੰਦੇ।
ਹਾਂ, ਰੀਨਲ ਹੁੱਕ ਐ, ਜਿਪਸੀ ਵਾਲੀ ਰੀਨਲ ਹੁੱਕ ਲਾ ਕੇ ਦਿੱਤੀ ਉਹਨਾਂ ਨੇ ਬਾਈ ਕਸਟਮਰ ਦੀ ਰਿਕੁਆਇਰਮੈਂਟ ਤੇ, ਵੀ ਮੰਨ ਲਓ ਇਹ ਟੁੱਟਦੀ ਕਰਦੀ ਨਹੀਂ, ਨਾਲੇ ਇਹਦੇ ਵਿੱਚ ਸਾਰਾ ਲੌਕ ਪੈ ਜਾਂਦਾ, ਟਰਾਲੀ ਨਿਕਲਣ ਕਰਨ ਦਾ ਕੋਈ ਖਤਰਾ ਨਹੀਂ ਹੁੰਦਾ ਇਹਦਾ।
ਠੀਕ ਆ ਜੀ। ਹਾਂਜੀ ਹਾਂਜੀ, ਵੀ ਜਿਹੜਾ ਟੋ ਵਗੈਰਾ ਕਰਨਾ।
ਹਾਂਜੀ ਹਾਂ।
ਇੱਕ ਆਹ ਚੀਜ਼ ਜੀ ਸਲੈਂਸਰ ਤੇ।
ਇਹ ਸਲਾਂਸਰ ਤੇ ਵੈਸੇ ਤਾਂ ਕਵਰ ਹੀ ਹੈ ਜੀ ਵੀਰੇ, ਉੱਤੇ ਕਵਰ ਹੀ ਲੱਗਾ ਇਹ, ਸ਼ੋਅ ਨੂੰ ਕਵਰ ਲੱਗਾ।
ਅੱਛਾ ਅੱਛਾ ਅੱਛਾ, ਸ਼ੋਅ ਨੂੰ ਬਣਾਇਆ ਹੋਇਆ ਆ।
ਹਾਂਜੀ
ਸਟੀਅਰਿੰਗ ਵਗੈਰਾ ਸਪੋਰਟ ਸਟੀਅਰਿੰਗ ਲੱਗਿਆ ਹੋਇਆ ਵਾ, ਪਾਵਰ ਬ੍ਰੇਕ, ਪਾਵਰ ਕਲੱਚ ਤੇ ਪਾਵਰ ਸਟੀਅਰਿੰਗ।
ਹਾਂਜੀ।
ਬਾਕੀ ਆ ਡਬਲ ਮੈਟਿੰਗ ਵਗੈਰਾ ਹੋਈ ਹੋਈ ਆ, ਦਿਖਾ ਦਿਓ ਅੱਗੇ ਕਰਕੇ। ਗੱਡੀ ਦੇ ਵਿੱਚ ਡਬਲ ਮੈਟਿੰਗ ਹੋਈ ਹੋਈ ਆ।
ਡਬਲ ਮੈਟਿੰਗ ਹੋਈ ਹੈ, ਸੀਟਾਂ ਦੇ ਕਵਰ ਦੇਖੋ,
ਹਾਂਜੀ, ਲੈਦਰ ਕਵਰ ਨੇ ਆ, ਦੇਖੋ ਸਾਰੇ ਨਵੇਂ ਚੜਾਏ ਹੋਏ ਆ। ਤੇ ਬਾਕੀ ਆ ਤੁਸੀਂ ਵੇਖ ਸਕਦੇ ਆ ਵੀ ਸਾਰਾ ਸੁੱਚਾਂ ਸੱਚਾਂ ਵਗੈਰਾ।
ਸਾਰੀਆਂ ਸੁੱਚਾਂ, ਅਸੈਂਬਲੀ ਲੌਕ ਵਾਲੀ, ਸਟੀਅਰਿੰਗ ਵੀਲ ਬਲੈਕ ਕਲਰ ਦਾ।
ਹਾਂਜੀ ਹਾਂ, ਲੌਕ ਵਾਲੀ ਅਸੈਂਬਲੀ ਲੱਗੀ ਆ।
ਹਾਂਜੀ ਹਾਂਜੀ
ਮਹਿੰਦਰਾ ਦਾ ਜਿਹੜਾ ਨਵਾਂ ਆਉਂਦਾ ਹੁਣ ਬਟਰਫਲਾਈ ਵਾਲਾ ਲੋਗੋ, ਉਹ ਲੱਗਿਆ ਹੋਇਆ ਵਾ।
ਹਾਂਜੀ।
ਤੇ ਬਾਕੀ ਲਾਈਟਾਂ ਲੂਟਾਂ ਲਗਾ ਕੇ ਕਵਰ ਕੀਤਾ ਹੋਇਆ ਸਾਰਾ ਕੁਝ।
ਜਮਜੂਤ ਦਾ ਝੋਟਾ ਹੀ ਕਹਿੰਦੇ ਜੀ ਇਹਨੂੰ।
<laughs> ਸਹੀ ਗੱਲ ਆ ਬਾਈ ਦੀ, ਜਮਦੂਤ ਦਾ ਝੋਟਾ ਹੀ ਆ।
ਹਾਂ
ਤੇ ਬਾਕੀ ਆ ਤੁਸੀਂ ਦੇਖ ਸਕਦੇ ਚੀਜ਼ਾਂ ਸਾਰੀ ਆ, ਨਿੱਕਲ ਵਾਲੀ ਆਹ ਅਸੈਸਰੀ ਵਗੈਰਾ, ਜਾਣੀ ਬਹੁਤ ਜ਼ਿਆਦਾ ਅਸੈਸਰੀ ਲਗਵਾਈ ਕਸਟਮਰ ਨੇ ਹਨਾ।
ਹਾਂਜੀ। ਇਹ ਉੱਦਾਂ ਦੇਖੋ, ਇਹ ਸੀਟਾਂ ਸਪੈਸ਼ਲ ਅਸੀਂ ਰਿਕੁਆਇਰਮੈਂਟ ਤੇ ਕਸਟਮਰ ਦੇ ਲਾਈ ਹੈ। ਇਹ ਲੈਫਟ ਹੈਂਡ ਹੀ ਹੈ, ਲੈਫਟ ਹੈਂਡ ਹੀ ਜੈਕ ਵਰਕ ਕਰਦਾ ਇਹਦਾ।
ਠੀਕ ਆ।
ਲੈਫਟ ਹੈਂਡ ਹੀ ਇਦਾਂ ਨਹੀਂ ਆਪਣੇ ਜਿਵੇਂ ਹੁਣ ਰਾਈਟ ਸਾਈਡ ਦੀ ਆਪਣੀ ਆਪਸ਼ਨ, ਆਪਣੇ ਰਾਈਟ ਸਾਈਡ ਗੱਡੀਆਂ ਚੱਲਦੀਆਂ ਵੀ ਆਪਾਂ ਨੂੰ ਉਧਰਲੇ ਪਾਸੇ ਆਉਂਦੀ ਪ੍ਰੋਬਲਮ, ਇਹ ਆਪਾਂ ਲੈਫਟ ਹੈਂਡ ਹੀ ਲਾਈ ਹੈ।
ਹਾਂਜੀ, ਠੀਕ ਆ ਜੀ।
ਕਸਟਮਰ ਨੇ ਜਿਵੇਂ ਮਰਜ਼ੀ ਇਹਨੂੰ ਅਪ ਕਰ ਲਏ, ਦੇਖੋ ਆਪੇ ਐਂ ਜਿਵੇਂ ਮਰਜ਼ੀ ਤੇ ਆਪੇ ਹੀ ਡਾਊਨ ਕਰ ਲਏ ਇਹਨੂੰ।
ਹਾਂਜੀ। ਅੱਛਾ, ਅਪ ਡਾਊਨ ਹੋ ਜਾਂਦੀ ਆ।
ਹਾਂਜੀ ਹਾਂ ਹਾਂਜੀ ਹਾਂ ਹਾਂ
ਠੀਕ ਆ। ਆ ਇਹ ਵੀ ਵਧੀਆ ਚੀਜ਼ ਆ, ਸਹੀ ਪਾਸੇ ਕਰਕੇ ਲਾਇਆ ਹੋਇਆ ਵਾ। ਤੇ ਹੁਣ ਵੀਡੀਓ ਦੇ ਲਾਸਟ 'ਚ ਬਾਈ ਸਾਨੂੰ ਇਹ ਦੱਸੋ ਵੀ ਇਹ ਕਿੰਨੇ 'ਚ ਤਿਆਰ ਹੋਈ ਆ jeep?
ਹਾਂਜੀ। ਇਹ ਵੀਰੇ 6.5 ਤੋਂ 7 ਦੇ ਵਿੱਚ ਤਿਆਰ ਹੋ ਜਾਂਦੀਆਂ ਗੱਡੀਆਂ, ਕਸਟਮਰ ਦੀ ਰਿਕੁਆਇਰਮੈਂਟ ਤੇ ਆ। ਕਈ ਕਹਿੰਦੇ ਇੰਨੇ ਪੈਸੇ ਗੱਡੀ ਦੇ ਹਨਾ।
ਹਾਂਜੀ
ਜਿਹੜੀ ਬਾਹਰ ਵਾਲੀ ਗੱਡੀ ਬਾਈ, ਸਾਰੀਆਂ ਬ੍ਰੇਕ ਬੂਸਟਰ, ਪੈਪਾਂ, 2K paint, engine overhaul, accessory ਹੁਣ ਦੇਖੋ ਕਿੰਨੀ ਲੱਗੀ ਹੈ, ਬਹੁਤ ਮਹਿੰਗਾ ਪੈ ਜਾਂਦਾ ਕੰਮ ਫਿਰ।
ਹਾਂਜੀ। ਆ ਅਸੈਸਰੀ, ਹਾਂ ਮੈਂ ਤਾਂ ਉਹੀ ਦੇਖਦਾ ਵੀ ਅਸੈਸਰੀ ਬਹੁਤ ਜ਼ਿਆਦਾ ਲੱਗੀ ਹੋਈ ਆ ਗੱਡੀ ਨੂੰ।
ਹਾਂ ਹਾਂਜੀ ਹਾਂ, ਅਸੈਸਰੀ ਦੇ।
ਬਾਕੀ ਅਸੈਸਰੀ ਦੇ ਸਿਰ ਤੇ ਵੀ ਹੁੰਦਾ, ਜਿੰਨੀ ਆਪਾਂ ਜ਼ਿਆਦਾ ਲਗਵਾਈ ਜਾਂਦੇ ਆ ਉਨਾ ਫਿਰ ਉਹਦਾ ਰੇਟ ਵੱਧਦਾ ਜਾਂਦਾ।
ਹਾਂ, ਹੁਣ ਇਹਦੇ ਹਿੱਸੇ ਡਬਲ ਬੈਰਿੰਗ ਵਾਲੇ ਆ, ਗੋਲੀ ਵਾਲੇ ਹਿੱਸੇ ਲੱਗੇ ਆ, ਇਹਦੇ ਨਾਲ ਗੱਡੀ ਕਾਫੀ ਮਹਿੰਗੀ ਪੈ ਜਾਂਦੀ ਆ।
ਠੀਕ ਆ। ਹਾਂਜੀ ਹਾਂਜੀ, ਇਹ ਨਿੱਕੇ ਥੋੜ੍ਹੇ ਬਹੁਤ ਸਮਾਨ ਕਰਕੇ ਮਹਿੰਗੀ ਹੋ ਜਾਂਦੀ ਆ।
ਹਾਂਜੀ ਹਾਂ।
ਬਾਕੀ ਜੇ ਜਿਹਾ ਆਪਾਂ ਸਮਾਨ ਲਵਾਉਂਦੇ ਉਹੋ ਜਿਹਾ ਰੇਟ ਹੁੰਦਾ jeep ਦਾ।
ਹੂੰ ਹੂੰ
ਤੇ ਬਾਕੀ ਤੁਸੀਂ ਦੇਖ ਸਕਦੇ ਆ, ਥੱਲੇ ਮੈਂ ਕੰਟੈਕਟ ਨੰਬਰ ਦੇ ਦੂੰਗਾ, ਜੇ ਕਿਸੇ ਵੀਰ ਨੇ ਤਿਆਰ ਕਰਾਉਣੀ ਆ jeep, ਕੋਈ ਚੀਜ਼ ਬਦਲੀ ਕਰਾਉਣੀ ਆ, ਰੰਗ ਹੋਰ ਕਰਾਉਣਾ ਜਾਂ ਇੰਜਣ ਹੋਰ ਕੋਈ ਰਖਾਉਣਾ, ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰ ਸਕਦੇ ਆ, ਨੰਬਰ ਥੱਲੇ ਚੱਲਦਾ ਵਾ।
ਹੂੰ।
ਧੰਨਵਾਦ ਜੀ।